ਬਾਈ ਦੀਪ ਸਿੱਤੂ ਨੇ ਉਹਦੇ ਹੱਥਾਂ ਵਿੱਚ ਫੜੀ ਸੀ ਤੇ ਉਹ ਹੀ ਝਾੜੂ ਆ ਜੋ ਬਾਈ ਦੀਪ ਸਿੱਤੂ ਨੇ ਕਿਹਾ ਸੀ ਕਿ ਪੰਥਰੇ ਨਾਲ ਖੜਨਾ ਜਾਂ ਲਾਂਗਰੀ ਬੰਨਣਾ ਪੰਥਰੇ ਸੇਵਾਦਾਰ ਬੰਨਣਾ ਜਾਂ ਲਾਂਗਰੀ ਬੰਨਣਾ ਤੇ ਅੱਜ ਉਹ ਪੰਡਾ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਝਾੜੂ ਫੜਾਏ ਆ ਬਾਈ ਦੀਪ ਸਿੱਤੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥਰੇ ਨਾਲ ਖੜਾਂਗੇ ਇੱਥੇ ਅਰੂਣੂ ਅੱਜ ਵੀ ਉਸੇ ਧਰਤੀ ਦੇ ਉੱਤੋਂ ਪੰਗਾੜਦੇ ਆ ਉਹੀ ਧਰਤੀ ਆ ਉਹੀ ਜੋਹਦੇ ਆ ਉਹੀ ਜਨਰਲ ਉਹੀ ਮਾਹੌਲਾ ਬਸ ਘਾਟ ਮਹਿਸੂਸ ਕਰਦੇ ਆ ਭਾਈ ਦੀਪ ਸਿੱਧੂ ਵੀ ਅੱਜ ਸੋ ਪ੍ਰੀਓ ਨਾਲ ਦਿੱਲੀ ਦੇ ਲਾਲ ਕਿਲੇ ਦੇ ਉੱਪਰ ਭਾਈ ਦੀਪ ਸਿੱਧੂ ਨੇ ਨਿਸ਼ਾਨ ਸਾਹਿਬ ਸਾਰੇ ਦੇ ਕਾਲਜ ਦੇ ਚੱਕਰ ਜੀ ਸੀ ਪਰ ਉਸ ਵਕਤ ਬਾਈ ਭੀਮ ਸਿੱਧੂ ਦੇ ਨਾਲ ਕੌਣ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਪਾਈ ਅਮਰਤਪਾਲ ਸਿੰਘ ਖਾਲਸਾ ਜਿਹਦੇ ਉੱਪਰ ਐਮਐਸਐਲ ਆਈ ਗਈ ਉਸ ਵਕਤ ਪਾਈ ਅਮਰਤਪਾਲ ਸਿੰਘ ਖਾਲਸਾ ਜਿਹਦੇ ਹੱਥ ਦੇ ਵਿੱਚ ਕੌਣ ਖੜਾ ਸਭ ਤੋਂ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਆਪਾਂ ਨੇ ਸਿੱਧੂ ਦੇ ਉੱਪਰ ਚੋਰੀ ਦਾ ਇਲਜ਼ਾਮ ਲਾਇਆ ਉਹਦੇ ਉੱਪਰ ਝੂਠੇ ਪਰਚੇ ਪਾਏ ਉਸ ਨੌਜਵਾਨ ਦੇ ਨਾਲ ਸਭ ਤੋਂ ਪਹਿਲਾਂ ਕੌਣ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਲੱਖੇ ਸਿਧਾਣੇ ਦੇ ਉੱਪਰ ਚਿੱਤੇ ਦਾ ਕੇਸ ਪਾਇਆ ਉਸ ਵਕਤ ਸਭ ਤੋਂ ਪਹਿਲਾਂ ਲੱਖੇ ਸਿਧਾਣੇ ਦੇ ਨਾਲ ਕੌਣ ਖੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਹਾਂ ਰੋਟ ਮੰਨ ਦੇ ਨਾਲ ਖੜਦੇ ਆ ਤੇ ਅੱਜ ਜਿਹੜਾ ਖੈਰੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਲਟ ਖੜਾ ਜਦੋਂ ਖੈਰੇ ਦੇ ਘਰੇ ਨਰਨੇ ਕਾਲਜ ਦੇ ਪੁਲਿਸ ਆਈ ਸੀ ਉਸ ਵਕਤ ਖੈਰੇ ਦੇ ਹੱਕ ਦੇ ਵਿੱਚ ਖੜਨ ਵਾਲਾ ਕੌਣ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼ੇਰ ਖਾਨ ਮੁਹੰਮਦ ਨੇ ਛੋਡੇ ਸਹਿਬਜ਼ਾਦੇ ਦੇ ਹੱਕ ਦੇ ਵਿੱਚ ਆਵਾਜ਼ਾਂ ਮਾਰਿਆ ਸੀ ਸਿੱਖ ਕੌਮ ਨੇ ਅੱਜ ਤੱਕ ਚੇਤੇ ਰੱਖਿਆ ਪਾ ਸਾਡੇ ਆਪ ਦੇ ਬੰਦੇ ਸਰਦਾਰ ਸਰਪਾਲ ਸਿੰਘ ਖੜਾ ਜਿਹਦੇ ਹੱਕ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਸਰਦਾਰ ਸਿਮਰਨ ਜੀ ਸਿੰਘ ਮਾਨ ਨੇ ਹਾਂ ਦਾ ਨਾਰਾ ਮਾਰਿਆ ਸਾਡੇ ਆਪ ਦੇ ਬੰਦੇ ਹੀ ਭੁੱਲੇ ਬੈਠੇ ਆ ਉਹ ਬੰਦੇ ਜਿਹੜੇ ਕਦੇ ਕਹਿੰਦੇ ਹੁੰਦੇ ਸੀ ਕਿ ਸਰਦਾਰ ਸਿਮਰਨ ਜੀ ਸਿੰਘ ਮਾਨ ਜਿਹੜੀ ਅਜਨ ਕਰਦੇ ਆ ਕਦੇ ਵੀ ਉਹਨਾਂ ਦੇ ਖਿਲਾਫ ਨਹੀਂ ਖੜੇ ਹੋਵਾਂਗੇ ਅੱਜ ਉਹੀ ਬੰਦੇ ਪਤਾ ਨਹੀਂ ਆਪ ਵੀ ਪਾਰਟੀ ਦੇ ਦਬਾਅ ਦੇ ਵਿੱਚ ਆ ਕੇ ਉਹ ਖੜੇ ਹੋਏ ਆ ਪਤਾ ਨਹੀਂ ਕੀ ਉਹਨਾਂ ਦੇ ਦਿਮਾਗ ਦੇ ਵਿੱਚ ਆਇਆ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਹ ਜੀ ਨੇ ਉਲਟੋ ਖੜੇ ਹੋਏ